ਮੈਂ ਗਰਾਊਂਡ 'ਚ ਆ, ਕਹਿੰਦੀ ਮੈਂ ਆਉਣਾ ਨਹੀਂ। ਮੈਂ ਕਿਹਾ ਆਉਣਾ ਤੈਨੂੰ ਪੈਣਾ ਹੈ, ਓਕੇ। ਆ ਗਈ। ਮੈਂ ਕਿਹਾ ਜਰਾ ਬੈਟ ਫੜ। ਇਹਨੇ ਬੈਟ ਐਂ ਕਰਕੇ ਫੜ ਲਿਆ। ਮੈਂ ਬਾਲ ਸੁੱਟਿਆ, ਇਹਨੇ ਰੌਕਟ ਪੰਚ ਮਾਰਾ ਧਾੜ ਦੇਣੀ। ਮੈਂ ਕਿਹਾ you are in the wrong game, ਤੈਨੂੰ ਇਹ ਖੇਡਣੀ ਪੈਣੀ ਹੈ।
Shot.
ਉਹ ਬੋਲਿੰਗ ਮਸ਼ੀਨ ਤੇ ਪੈਂਹਠ ਮਾਈਲਸ ਐਨ ਆਰ ਦੀ ਸਪੀਡ ਤੇ ਗੇਂਦ ਖੇਡ ਰਹੀ ਹੈ ਤੇ ਪੰਚ ਇਹੋ ਜਿਹੇ ਮਾਰ ਰਹੀ ਹੈ ਜਿਹੜੇ ਮੁੰਡੇ ਵਾਸਤੇ। ਹੁਣ ਮੈਨੂੰ ਨਹੀਂ ਪਤਾ ਰੱਬ ਨੇ ਕਿੱਥੋਂ ਪਾਇਆ, ਕਿੱਥੇ ਨਹੀਂ ਪਾਇਆ, ਪਰ ਮੈਨੂੰ ਇੰਨਾ ਯਕੀਨ ਜ਼ਰੂਰ ਹੋਇਆ ਕਿ ਬਲੱਡ ਦੇ ਵਿੱਚ ਹੈ ਸਪੋਰਟਸ, ਕ੍ਰਿਕਟ ਬਲੱਡ ਦੇ ਵਿੱਚ ਹੈ। ਤੇ ਮੈਨੂੰ ਕਹਿੰਦੀ ਹੈ ਯੂਵੀ ਵਾਂਗੂ, ਮੈਂ ਨਾ ਕ੍ਰਿਕਟ ਤੁਹਾਡੇ ਲਈ ਖੇਡ ਰਹੀ ਹਾਂ। ਮੈਂ ਕਿਹਾ ਚੱਲ ਇਹੀ ਸਹੀ, it comes back. ਅੱਜ ਤੋਂ ਜੇ ਜਾਈਏ ਤਾਂ ਵੀਹ ਪੱਚੀ ਸਾਲ ਪਹਿਲਾਂ ਯੂਵੀ ਦੀ ਕਹਾਣੀ ਦੁਬਾਰਾ ਰਿਪੀਟ ਹੋ ਰਹੀ ਅੱਜ।
Play better.
Drop ਕਰਨ ਵਿੱਚ ਉਹਦੇ ਬਾਲ ਵੱਜਦਾ ਰੋਂਦੀ ਨਹੀਂ, ਉਹ ਸੀਸੀ ਵੀ ਨਹੀਂ ਕਰਦੀ। ਘਰੇ ਜਾ ਕੇ ਭਾਵੇਂ ਕਮਰੇ ਕੁੰਡੀ ਲਾ ਕੇ, ਉਹਦੀ ਮਾਂ ਦੱਸਦੀ ਸੀ ਪਰਸੋਂ ਰੋ ਰਹੀ ਸੀ, ਬਾਲ ਵੱਜਿਆ ਸ਼ੋਲਡਰ ਤੇ, ਸ਼ੋਲਡਰ ਸੁੱਜਿਆ ਪਿਆ, ਨੀਲਾ ਹੋਇਆ, ਗੋਡੇ ਤੇ ਵੱਜਿਆ, ਕੋਈ ਗੱਲ ਨਹੀਂ। ਸੋ I think ਇੱਦਾਂ ਹੀ ਵੱਜ ਵੱਜ ਕੇ ਵੱਜ ਵੱਜ ਕੇ ਫੌਜੀ ਬਣਦਾ ਹੈ।
Daily Post Punjab Haryana Himachal ਤੁਹਾਡਾ ਸਵਾਗਤ ਹੈ। ਇਸ ਵਕਤ ਸਾਡੇ ਨਿਊਜ਼ ਰੂਮ 'ਚ ਹੈਗੇ ਹੈ ਪੰਜਾਬ ਦੀ ਸ਼ਾਨ, ਸਾਡੇ ਐਕਟਰ, ਬਾਲੀਵੁੱਡ ਦੇ ਐਕਟਰ, ਇੱਥੇ ਤੱਕ ਇਹ ਕਹਿ ਲਈਏ ਕਿ ਕ੍ਰਿਕਟਰ, ਇਹ ਕਹਿ ਲਈਏ ਫਿਲੈਂਥਰੋਪਿਸਟ, ਜਿਹੜੇ ਆਪਣੀ ਆਈਡੀਓਲੋਜੀ ਦੇ ਨਾਲ ਆਪਣੀ ਗੱਲ ਰੱਖਣਾ ਜਾਣਦੇ ਨੇ। ਸਾਡੇ ਨਾਲ ਨੇ ਯੋਗਰਾਜ ਸਿੰਘ। ਯੋਗਰਾਜ ਜੀ, ਬਹੁਤ ਬਹੁਤ ਸਵਾਗਤ ਹੈ ਡੇਲੀ ਪੋਸਟ ਤੇ।
ਬਹੁਤ ਬਹੁਤ ਧੰਨਵਾਦ।
ਤੇ ਹੁਣ ਤਾਂ ਇਹ ਕਹਿ ਲਈਏ ਖੁਸ਼ਖਬਰੀ ਹੈ, ਤੁਸੀਂ ਯੁਵਰਾਜ ਸਿੰਘ ਦਿੱਤਾ ਦੇਸ਼ ਲਈ, ਜਿਹੜਾ ਕਿ ਦੇਸ਼ ਦਾ ਨਾਂ ਰੋਸ਼ਨ ਕੀਤਾ। ਹਮੇਸ਼ਾ ਤੋਂ ਇਹ ਦੇਖਿਆ, ਵਰਲਡ ਕੱਪ ਤੋਂ ਲੈ ਕੇ ਅਸੀਂ ਦੇਖ ਰਹੇ ਹਾਂ, ਜੇ ਅਸੀਂ ਉਹ ਛੇ ਜਿਹੜੀ ਬੋਲਾਂ ਸੀਗੀਆਂ, ਛੇ ਛੱਕਿਆਂ ਦੀ ਗੱਲ ਕਰ ਲਈਏ, ਅੱਜ ਤੱਕ ਇਹੋ ਜਿਹਾ ਰਿਕਾਰਡ ਤਾਂ ਬਣਿਆ ਨਹੀਂ ਜਿਹੜਾ ਯੁਵਰਾਜ ਸਿੰਘ ਨੇ ਬਣਾਇਆ। ਟ੍ਰੇਨਿੰਗ ਕੌਣ ਕੀਤੀ? ਟ੍ਰੇਨਿੰਗ ਕੀਤੀ ਤੁਸੀਂ। ਹੁਣ ਬੇਟੀ ਤੁਹਾਡੀ ਜਿਹੜੀ ਅਮਰਜੋਤ ਕੌਰ, ਉਹ ਵੀ ਕ੍ਰਿਕਟ ਦੇ ਮੈਦਾਨ 'ਚ ਆ ਰਹੀ ਹੈ। ਪਹਿਲਾਂ ਤਾਂ ਕਿਹੋ ਜਿਹਾ ਮਹਿਸੂਸ ਕਰਦੇ ਹੋ ਐਜ਼ ਅ ਫਾਦਰ? ਉਸ ਤੋਂ ਬਾਅਦ ਅਸੀਂ ਐਜ਼ ਅ ਟ੍ਰੇਨਿੰਗ ਦੀ ਗੱਲ ਕਰਾਂਗੇ।
ਤੁਸੀਂ ਯੂਵੀ ਦੀ ਗੱਲ ਕੀਤੀ ਹੈ, ਮੈਂ ਇੱਕ ਗੱਲ ਮੈਂਸ਼ਨ ਜ਼ਰੂਰ ਕਰਨਾ ਚਾਹੁੰਦਾ ਇੱਥੇ ਕਿ ਮੇਰੇ ਕੋਲ ਪੱਚੀ ਹਜ਼ਾਰ ਪਲੇਅਰ ਖੇਡ ਕੇ ਗਿਆ ਜਦ ਯੂਵੀ ਪੈਦਾ ਹੋਇਆ, ਵੱਡਾ ਹੋਇਆ ਉਸ, ਉਸ ਰਜੀਮ ਦੇ ਵਿੱਚ ਤੇ ਯੂਵੀ ਖੇਡ ਰਿਹਾ ਸੀ। ਯੂਵੀ ਵਰਗੇ ਹਜ਼ਾਰਾਂ ਮੇਰੇ ਕੋਲ ਕ੍ਰਿਕਟਰ ਸੀਗੇ, ਉਸ ਤੋਂ ਬੈਟਰ ਕ੍ਰਿਕਟਰ ਸੀਗੇ, ਲੇਕਿਨ ਉਹ ਸ਼ਾਮ ਨੂੰ ਛੇ ਵਜੇ ਤੋਂ ਬਾਅਦ ਕੀ ਕਰਦੇ ਸੀ ਨਾ, ਉੱਥੇ ਉਹ ਸਾਰੇ ਰੁਲ ਗਏ। ਇਹ ਗੱਲ ਵਰਣਨਯੋਗ ਹੈ ਕਿ ਉਹ ਛੇ ਵਜੇ ਤੋਂ ਬਾਅਦ ਕੀ ਕਰਦੇ ਸੀ, ਉਹ ਰੁਲ ਗਏ ਕਿਉਂਕਿ ਉਹਨੂੰ ਕਿਸੇ ਨੇ ਚੈੱਕ ਨਹੀਂ ਕੀਤਾ, ਨਾ ਮਾਂ ਨੇ, ਨਾ ਪਿਓ ਨੇ, ਨਾ। ਯੁਵਰਾਜ ਸਿੰਘ ਦੇ ਛਿੱਤਰ ਸਵੇਰੇ ਸ਼ੁਰੂ ਹੁੰਦਾ ਸੀ, ਸ਼ਾਮ ਨੂੰ ਸੌਣ ਲੱਗੇ ਇੱਦਾਂ ਸੌਣਾ, ਐ ਉੱਠਣਾ, ਇਹ ਕਰਨਾ, ਐ ਕਰਨਾ, ਐ ਕਰਨਾ। ਇਹ ਯੁਵਰਾਜ ਦੀ ਮੇਕਿੰਗ ਦਾ ਇੱਕ ਐਸਾ ਐਸਪੈਕਟ ਹੈ ਜਿਹੜਾ ਮੈਂ ਕਦੇ ਡਿਸਕਸ ਨਹੀਂ ਕੀਤਾ। ਉਸ ਤੋਂ ਬੈਟਰ ਪਲੇਅਰ, ਉਸ ਤੋਂ ਕਮਾਲ ਦੇ ਪਲੇਅਰ ਮੇਰੇ ਕੋਲ ਰਹੇ ਨੇ, ਲੇਕਿਨ ਉਹ ਖਤਮ ਹੋ ਗਏ। ਦਿਲ ਮੇਰਾ ਬੜਾ ਦੁਖਦਾ ਕਿਉਂਕਿ ਮਾਲੀ ਦਾ ਜਦ ਦਰਖਤ ਟੁੱਟਦਾ ਨਾ, ਫਿਰ ਦਰਦ ਬਹੁਤ ਹੁੰਦੀ ਹੈ। ਆਇਡੈਂਟੀਕਲ ਸਿਚੁਏਸ਼ਨ ਹੈ ਮੇਰੀ ਬੇਟੀ ਅਮਰਜੋਤ ਕੌਰ ਦੀ ਤੇ ਯੂਵੀ ਦੀ। ਯੂਵੀ ਸਕੇਟਿੰਗ ਕਰਦਾ ਸੀ, ਟੈਨਿਸ ਖੇਡਦਾ ਸੀ।
ਮੈਂ ਚੱਕ ਕੇ ਸਕੇਟ ਮਾਰੇ, ਮੈਡਲ ਮਾਰੇ, ਉਹ ਮਾਰਿਆ ਟੈਨਿਸ ਰੈਕਟ ਤੇ ਜੀ, ਬੜਾ ਰੌਲਾ ਘਰ 'ਚ ਪਿਆ ਜੀ, ਇਹ ਵੀ ਰੋਇਆ। ਤੁਹਾਨੂੰ ਸਾਰੀ ਕਹਾਣੀ ਦਾ ਪਤਾ ਹੈ, ਕਹਿਣ ਦੀ ਲੋੜ ਨਹੀਂ, ਪਰ ਮੈਂ ਮਹਿਸੂਸ ਕਰਦਾ ਵੀ ਇੱਕ ਬਾਪ ਨੂੰ ਪਤਾ ਹੋਣਾ ਚਾਹੀਦਾ ਮੈਂ ਆਪਣੇ ਪੁੱਤਰ ਤੋਂ ਜਾਂ ਧੀ ਤੋਂ ਕੀ ਕਰਾਉਣਾ। ਐਮੀ ਨੇ ਟੈਨਿਸ ਸ਼ੁਰੂ ਕੀਤੀ, ਮੈਂ ਬੜਾ ਰੌਲਾ ਪਾਇਆ, ਰੋਂਗ ਕੰਟਰੀ 'ਚ ਰੋਂਗ ਗੇਮ, ਇਹ ਗੇਮ ਬਾਹਰ ਹੋਣੀ ਚਾਹੀਦੀ ਹੈ। ਇਸ ਦੇਸ਼ ਦੇ ਵਿੱਚ ਕ੍ਰਿਕਟ ਖੇਲੋ, ਜਿਹੜੀ ਕਿ ਸਾਡੀ ਬਹੁਤ ਵੱਡੀ ਗੇਮ ਹੈ, ਜਿਹਦੇ ਵਿੱਚ ਕੈਰੀਅਰ ਹੈ ਤੁਹਾਡਾ। ਕੁੜੀਆਂ ਵੀ ਅੱਜਕੱਲ੍ਹ ਬਹੁਤ ਚੰਗਾ ਕਰ ਰਹੀਆਂ। ਹੋਇਆ ਕੁਝ ਨਹੀਂ, ਮੈਂ ਇੱਕ ਦਿਨ ਕਿਹਾ ਤੂੰ ਗਰਾਊਂਡ 'ਚ ਆ ਜਾ, ਕਿਉਂਕਿ ਇਹ ਚੀਜ਼ ਦੱਸਣੀ ਬਹੁਤ ਜ਼ਰੂਰੀ ਹੈ ਸ਼ੁਰੂ ਕਿਵੇਂ ਹੋਈ ਹੈ। ਇਹ ਉੱਦਾਂ ਹੀ ਹੋਈ ਹੈ ਜਿਵੇਂ ਯੂਵੀ ਨਾਲ ਸ਼ੁਰੂ ਹੋਈ ਹੈ। ਮੈਂ ਗਰਾਊਂਡ 'ਚ ਆ, ਕਹਿੰਦੀ ਮੈਂ ਆਉਣਾ ਨਹੀਂ। ਮੈਂ ਕਿਹਾ ਆਉਣਾ ਤੈਨੂੰ ਪੈਣਾ ਹੈ, ਓਕੇ। ਆ ਗਈ। ਮੈਂ ਕਿਹਾ ਜਰਾ ਬੈਟ ਫੜ, ਇਹਨੇ ਬੈਟ ਐਂ ਕਰਕੇ ਫੜ ਲਿਆ। ਮੈਂ ਬਾਲ ਸੁੱਟਿਆ, ਨੇ ਰੌਕ ਕੇ ਪੰਚ ਮਾਰਾ, ਧਾੜ ਦੇਣੀ। ਮੈਂ ਕਿਹਾ you are in the wrong game, ਤੈਨੂੰ ਇਹ ਖੇਡਣੀ ਪੈਣੀ ਹੈ। ਉਹ ਹੁੰਦਾ ਕਿਉਂਕਿ ਵੱਡੇ ਹੋ ਗਏ ਨਾ, ਯੂਵੀ ਛੋਟਾ ਸੀ ਪੰਜ ਸਾਲ ਦਾ ਉਦੋਂ ਸ਼ੁਰੂ ਹੋਇਆ, ਇਹ ਹੁਣ ਵੀਹ ਸਾਲ ਦੀ ਹੋ ਗਈ। ਸਿਚੁਏਸ਼ਨ ਪੰਦਰਾਂ ਸਾਲ ਮੈਨੂੰ ਪਿੱਛੇ ਲਿਜਾਣੀ ਪੈ ਰਹੀ ਹੈ। ਅਲਟੀਮੇਟਲੀ ਕਰਦੇ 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 ਮੈਂ ਕਮਾਲ ਦੀ ਗੱਲ ਤੇ ਇਹ ਹੈ, ਚਮਤਕਾਰ ਤਾਂ ਇਹ ਹੈ ਕਿ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਉਹ ਬੋਲਿੰਗ ਮਸ਼ੀਨ ਤੇ ਪੈਂਹਠ ਮਾਈਲਸ ਐਨ ਆਰ ਦੀ ਸਪੀਡ ਤੇ ਗੇਂਦ ਖੇਡ ਰਹੀ ਹੈ ਤੇ ਪੰਚ ਇਹੋ ਜਿਹੇ ਮਾਰ ਰਹੀ ਹੈ ਜਿਹੜੇ ਮੁੰਡੇ ਮਾਰਦੇ ਆ। ਹੁਣ ਮੈਨੂੰ ਨਹੀਂ ਪਤਾ ਰੱਬ ਨੇ ਕਿੱਥੋਂ ਪਾਇਆ ਕਿੱਥੇ ਨਹੀਂ ਪਾਇਆ, ਪਰ ਮੈਨੂੰ ਇੰਨਾ ਯਕੀਨ ਜ਼ਰੂਰ ਹੋਇਆ ਕਿ ਬਲੱਡ ਦੇ ਵਿੱਚ ਹੈ ਸਪੋਰਟਸ, ਕ੍ਰਿਕਟ ਬਲੱਡ ਦੇ ਵਿੱਚ ਹੈ। ਉਹ ਹੁਣ ਉਹਦੀ ਪ੍ਰੈਕਟਿਸ ਚੱਲ ਰਹੀ ਹੈ ਜਿਵੇਂ ਯੂਵੀ ਦੀ ਚੱਲ ਰਹੀ ਹੈ। ਹੁਣ ਤਕਲੀਫ ਬਹੁਤ ਹੋ ਰਹੀ ਹੈ, ਸ਼ੋਲਡਰ ਤੇ ਬਾਲ ਵੱਜਿਆ, ਇੱਥੇ ਗੋਡੇ ਤੇ ਬਾਲ ਵੱਜਿਆ, ਨੀਲ ਪਏ ਹੋਏ ਨੇ, ਰੋ ਰਹੀ ਸੀ। ਮੈਂ ਕਿਹਾ ਰੋ ਲਾ, ਕਿਸੇ ਨੇ ਤੇਰੇ ਹੰਝੂ ਨਹੀਂ ਪੂੰਝਣੇ, ਇੱਥੇ ਉਹੀ ਕੁਝ ਕਰਨਾ ਪੈਣਾ ਜੋ ਪਿਓ ਚਾਹੁੰਦਾ, ਇਹ ਤੂੰ ਦੇਖ ਲੈ। ਤੇ ਮੈਨੂੰ ਕਹਿੰਦੀ ਹੈ ਯੂਵੀ ਵਾਂਗੂ, ਮੈਂ ਨਾ ਕ੍ਰਿਕਟ ਤੁਹਾਡੇ ਲਈ ਖੇਡ ਰਹੀ ਹਾਂ। ਮੈਂ ਕਿਹਾ ਚੱਲ ਇਹੀ ਸਹੀ, it comes back. ਅੱਜ ਤੋਂ ਜੇ ਜਾਈਏ ਤਾਂ ਵੀਹ ਪੱਚੀ ਸਾਲ ਪਹਿਲਾਂ ਯੂਵੀ ਦੀ ਕਹਾਣੀ ਦੁਬਾਰਾ ਰਿਪੀਟ ਹੋ ਰਹੀ ਅੱਜ। ਫਿਰ ਮੈਂ ਸੋਚਿਆ ਵੀ ਇੰਨਾ ਵਧੀਆ ਇਹ ਖੇਡ ਰਹੀ ਹੈ, ਇੰਨਾ ਰੱਬ ਨੇ ਟੈਲੈਂਟ ਦਿੱਤਾ ਹੈ, ਅਸੀਂ ਮਿਹਨਤ ਕਰਨੀ ਸ਼ੁਰੂ ਕਰਤੀ। ਸੋ ਅੱਜ ਮੈਂ ਕੈਨੇਡਾ ਜਾਣਾ ਫਲਾਈਟ ਤੇ, ਤਾਂ ਮੈਂ ਤੁਹਾਡਾ ਇੰਟਰਵਿਊ ਕਰ ਰਿਹਾ, ਪਰ ਮੈਂ ਵਾਪਸ ਆ ਰਿਹਾ, ਸ਼ਡਿਊਲ ਦਿੱਤਾ ਹੋਇਆ, ਦੋ ਕੋਚ ਲਾਏ ਸਿਰ ਤੇ, ਤੇ ਉਹਨਾਂ ਨੂੰ ਕਿਹਾ ਵੀ ਮੈਨੂੰ ਇਹਦੀ ਟ੍ਰੇਨਿੰਗ ਚੱਲ ਰਹੀ ਹੈ ਸਵੇਰੇ, ਜਿਮ ਚੱਲ ਰਿਹਾ, ਸਵੇਰੇ ਪ੍ਰੈਕਟਿਸ ਚੱਲ ਰਹੀ ਹੈ, ਦੋ ਘੰਟੇ ਸੌਂਦੀ ਹੈ, ਸ਼ਾਮ ਨੂੰ ਫਿਰ ਪ੍ਰੈਕਟਿਸ ਕਰਦੀ ਹੈ, ਅੱਠ ਵਜੇ ਇਨਟੂ ਬੈੱਡ। ਸੋ ਆਹ ਕਹਾਣੀ
ਅੱਛਾ, ਤੁਹਾਡੀ ਨਾ ਟ੍ਰੇਨਿੰਗ ਦੇ ਬੜੇ ਕਿੱਸੇ ਮਸ਼ਹੂਰ ਨੇ, ਤੁਸੀਂ ਹਮੇਸ਼ਾ ਦੱਸੇ ਨੇ ਕਿ ਗੁਰੂ ਰਾਮ ਯੁਵਰਾਜ ਨੂੰ ਕਿਵੇਂ ਟ੍ਰੇਨ ਕੀਤਾ ਤੁਸੀਂ, ਜਿਵੇਂ ਹੁਣ ਤੁਸੀਂ ਦੱਸ ਰਹੇ ਸੀਗੇ। ਤਾਂ ਬੇਟੀਆਂ ਦਾ ਕਹਿੰਦਾ ਕਿ ਪਿਓ ਤਾਂ ਹਮੇਸ਼ਾ ਫੁੱਲਾਂ ਵਾਂਗ ਰੱਖਦੇ ਨੇ ਬੇਟੀਆਂ ਨੂੰ, ਤੁਸੀਂ ਕਿਵੇਂ ਰੱਖ ਰਹੇ ਹੋ ਟ੍ਰੇਨਿੰਗ ਦੌਰਾਨ?
ਜਿਹੜੇ ਫੁੱਲਾਂ ਵਾਂਗੂ ਰੱਖਦੇ ਨੇ, ਬੇਟੀਆਂ ਧੱਕੇ ਖਾਂਦੀਆਂ ਗਾਂਹ ਜਾ ਕੇ।
ਹਾਂ,
ਬੇਟੀ ਹੋਵੇ ਬੇਟਾ ਹੋਵੇ, ਟ੍ਰੀਟਮੈਂਟ ਇੱਕੋ ਜਿਹੀ ਹੋਣੀ ਚਾਹੀਦੀ ਹੈ। ਇੱਕ ਨੇ ਕੁੜੀ ਘਰੇ ਲਿਆਉਣੀ ਹੈ, ਇੱਕ ਨੇ ਕਿਸੇ ਦੇ ਘਰੇ ਜਾਣਾ ਹੈ, ਲੇਕਿਨ ਆਪਣੇ ਪੈਰਾਂ ਤੇ ਖੜੇ ਹੋਣਾ ਬਹੁਤ ਜ਼ਰੂਰੀ ਹੈ। ਜਿਹਦੇ ਜੋ ਟੈਲੈਂਟ ਹੈ ਉਹ ਟੈਲੈਂਟ ਸਾਹਮਣੇ ਆਉਣਾ ਚਾਹੀਦਾ ਹੈ। ਵੈਦਰ ਉਹ ਮੇਰੀ ਵਾਈਫ ਹੈ ਜਾਂ ਮੇਰੀ ਡਾਟਰ ਹੈ ਜਾਂ ਮੇਰਾ ਬੇਟਾ ਹੈ, ਮੈਂ ਟ੍ਰੀਟਮੈਂਟ ਸਭ ਨੂੰ ਇੱਕੋ ਜਿਹੀ ਕਰਦਾ। Lines are drawn. Even Victor Victor the fiancée, ਉਹਦੀ ਹੋਣ ਵਾਲੀ ਵਾਈਫ, ਉਹਨਾਂ ਨੇ ਗੱਲ ਕਹੀ ਹੈ, ਫਿਟਨੈਸ ਕਰਨੀ ਹੈ ਤੇ ਮੇਰੇ ਘਰ 'ਚ ਰਹਿਣਾ, ਨਹੀਂ ਤਾਂ ਭਾਈ ਜਾਓ ਇੱਥੋਂ। So that is the way I am. ਮੈਂ ਇੱਦਾਂ ਦਾ ਹੀ ਹਾਂ ਤੇ ਮੈਨੂੰ ਉਮੀਦ ਹੈ, ਔਰ ਮੈਂ ਇਹ ਚਮਤਕਾਰ ਹੋ ਕੇ ਦੇਖਣਾ ਦੋ ਸਾਲਾਂ ਦੇ ਵਿੱਚ ਵਿੱਚ ਤੁਸੀਂ ਬਣਦਾ ਕੀ ਹੈ। ਯੂਵੀ ਡੇਢ ਸਾਲ ਦਾ ਸੀ ਤੇ ਮੈਂ ਇੱਕ ਕਮੈਂਟ ਕੀਤਾ ਸੀ ਕਿ my son will be Sir Garfield Sobers and Victor Vivian Richards.
ਤੇ ਪ੍ਰਦੀਪ ਮੈਗਜ਼ੀਨ ਕਰਕੇ ਇੱਕ ਜਰਨਲਿਸਟ ਹੋਇਆ, ਪਤਾ ਨਹੀਂ ਕਿੱਥੇ ਹੈ, ਇੰਡੀਅਨ ਐਕਸਪ੍ਰੈਸ 'ਚ। ਉਹਨੇ ਬੜਾ ਮੇਰਾ ਮਜ਼ਾਕ ਉਡਾਇਆ ਜੀ, ਪਿਓ ਦਿਮਾਗ ਖਰਾਬ ਹੋ ਗਿਆ, ਫਲਾਨਾ ਹੋ ਗਿਆ, ਸਟਿਆ ਗਿਆ। ਉਹ ਮੈਨੂੰ ਲੱਭਿਆ ਨਹੀਂ ਮੁੜ ਕੇ, ਮੈਂ ਬੜਾ ਢੂੰਡਿਆ। ਮੈਂ ਕਿਹਾ ਦੇਖ ਜਲਵਾ। ਹੂੰ ਇਹੀ ਗੱਲ ਹੁਣ ਐਮੀ ਤੇ ਆ ਗਈ ਹੈ। ਹੁਣ ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ ਚਲੋ, ਪਰ ਮੈਂ ਗੱਲ ਦੱਸਦਾ, ਇਹੋ ਜਿਹੀ ਪਲੇਅਰ ਬਣਾਵਾਂਗਾ ਕਿ ਮੁੰਡੇ ਵੀ ਇਦਾਂ ਦੇ ਨਹੀਂ ਹੋਣਗੇ। ਦੇਖੋ, ਇਹਨੇ ਪਤਾ ਕਿੱਥੋਂ ਇੰਸਪੀਰੇਸ਼ਨ ਲਈ ਹੈ?
ਪਲੇਅਰ ਪਲੇਅਰਸ ਬਹੁਤ ਸਾਰੀਆਂ ਨੇ ਮਿਤਾਲ, ਹਾਂ,
ਡੇਵ ਸਪੀਗਲ ਇੱਕ ਲੜਕੀ ਹੈ, ਕ੍ਰੋਸਫਿਟ ਟ੍ਰੇਨਰ, ਉਹਦੇ ਨਾਲ ਮੇਰੀ ਗੱਲ ਹੋਈ। ਉਹ ਕਹਿੰਦੀ ਮੈਂ ਪੰਜ ਸਾਲ ਦੀ ਸੀ, ਮੇਰੇ ਫਾਦਰ ਨੇ ਮੈਨੂੰ ਜਿਮਨਾਸਟਿਕਸ 'ਚ ਪਾਇਆ। ਮੈਂ ਪੰਜ ਸਾਲ ਤੋਂ ਅੱਜ ਪੱਚੀ ਸਾਲ ਦੀ ਹੋ ਗਈ ਹਾਂ। ਮੈਂ ਵੀਹ ਸਾਲਾਂ ਦੇ ਵਿੱਚ ਉਹ ਕ੍ਰੀਏਟ ਕੀਤਾ, but I got miles to go. ਇਹ ਉੱਥੋਂ ਇੰਸਪੀਰੇਸ਼ਨ। ਮੈਂ ਐਮੀ ਨੂੰ ਕਿਹਾ, ਮੈਂ ਕਿਹਾ ਦੇਖ, this is the way I want to.
ਯਾਨੀ ਟ੍ਰੇਨਿੰਗ ਪੈਟਰਨ ਸੇਮ ਰਿਹਾ। ਯੁਵਰਾਜ ਸਿੰਘ ਪਹਿਲਾਂ ਟੈਨਿਸ 'ਚ ਸੀਗੇ, ਸਕੇਟਿੰਗ 'ਚ ਸੀਗੇ, ਫਿਰ ਕ੍ਰਿਕਟ 'ਚ ਆ ਗਏ। ਤੁਹਾਡੀ ਬੇਟੀ ਟੈਨਿਸ ਸੀਗੀ, ਫਿਰ ਹੁਣ ਕ੍ਰਿਕਟ 'ਚ ਆ ਰਹੀ ਹੈ। ਟ੍ਰੇਨਿੰਗ ਵੀ ਪੈਟਰਨ ਸੇਮ ਹੈ। ਤੇ ਨਾਲ ਦੇ ਨਾਲ ਸਵਾਲ ਸਭ ਤੋਂ ਵੱਡਾ ਇਹ ਹੈ ਕਿ ਪਹਿਲਾਂ ਵੀ ਇਸ ਬਾਰੇ ਕਦੇ ਗੱਲ ਹੋਈ ਸੀ ਬੇਟੀ ਨਾਲ? ਕਿਉਂਕਿ ਕ੍ਰਿਕਟ ਤਾਂ ਚਲੋ ਘਰ 'ਚ ਹੀ ਹੈਗਾ, ਖੂਨ 'ਚ ਹੀ ਹੈਗਾ। ਪਹਿਲਾਂ ਕਦੇ ਗੱਲ ਹੋਈ ਸੀ? ਤੁਸੀਂ ਕੱਲ ਗੱਲ ਕੀਤੀ ਹੋਣੀ ਕਦੇ ਪਹਿਲਾਂ ਕਿ ਕ੍ਰਿਕਟਰ ਬਣ ਜਾ ਜਾਂ ਟੈਨਿਸ 'ਚ ਜਾ ਰਹੀ ਸੀ?
ਅੱਜ ਤੋਂ ਅੱਜ ਤੋਂ ਦਸ ਸਾਲ ਪਹਿਲਾਂ ਮੈਂ ਗੱਲ ਘਰਦੇ ਨੂੰ ਕਹੀ ਸੀ ਵੀ ਇਹਦਾ ਰੈਕਟ ਜੇ ਇਹਨੂੰ ਫੜਾਉਣਾ ਹੈ ਤਾਂ ਇਹਨੂੰ ਅਮਰੀਕਾ ਲੈ ਜਾਓ, ਜਿੱਥੇ ਜਾਂ ਇਹਨੂੰ ਕੈਨੇਡਾ ਲੈ ਜਾਓ ਜਾਂ ਕਿਤੇ ਹੋਰ ਲੈ ਜਾਓ। ਇਹ ਇੰਡੀਅਨ ਗੇਮ ਨਹੀਂ ਹੈ, ਯੂਰਪੀਅਨ ਗੇਮ ਹੈ। ਇੱਥੇ ਕੀ ਕਰਨਾ ਹੈ ਤੁਸੀਂ? ਪਰ ਜੇ ਇੱਥੇ ਇਹਨੂੰ ਸਪੋਰਟਸ ਵੂਮਨ ਬਣਾਉਣਾ ਤਾਂ ਫਿਰ ਕ੍ਰਿਕਟ ਖੇਲਣੀ ਪੈਣੀ ਹੈ, ਕਿਉਂਕਿ ਇੱਥੇ ਕ੍ਰਿਕਟ ਤੋਂ ਇਲਾਵਾ ਹੋਰ ਕੋਈ ਗੇਮ 'ਚ ਤੁਹਾਡੀ ਰੈਕਗਨੀਸ਼ਨ ਹੈ ਨਹੀਂ। ਇਹ ਗੱਲ ਹੋਰ ਹੈ ਕਿ ਉਹ ਬਲੱਡ ਦੇ ਵਿੱਚ ਹੈ, ਮੈਂ ਖੇਡੀ ਹੈ, ਯੂਵੀ ਖੇਡ ਰਿਹਾ, ਤੇ ਐਮੀ ਦੀ ਜਿਹੜੀ ਟ੍ਰੇਨਿੰਗ ਹੈ ਉਸ ਤਰ੍ਹਾਂ ਹੀ ਚੱਲੂਗੀ ਜਿਸ ਤਰ੍ਹਾਂ ਦੀ ਯੂਵੀ ਦੀ ਚੱਲੀ ਹੈ। ਪਰ ਕੁਐਸਚਨ ਸਿਰਫ ਇਹੀ ਹੈ ਕਿ ਯੂਵੀ ਨਾਲ ਮੈਂ ਕਾਫੀ ਹਾਰਸ਼ ਸੀਗਾ, ਇਹ ਥੋੜੀ ਵੱਡੀ ਹੋ ਗਈ ਹੈ, ਇਹ ਰਿਐਕਟ ਛੇਤੀ ਕਰਦੀ ਹੈ। ਸੋ ਹਰੇਕ ਬੰਦੇ ਨੂੰ ਹਰੇਕ ਟ੍ਰੀਟਮੈਂਟ ਅਲੱਗ-ਅਲੱਗ ਤਰੀਕੇ ਨਾਲ ਦੇਣੀ ਚਾਹੀਦੀ ਹੈ। ਸੋ ਮੈਂ ਮੈਨੂੰ ਇਹ ਪਤਾ ਹੈ ਕਿ ਹੌਲੀ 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 ਉਹਨੂੰ ਐਸਾ ਚਸਕਾ ਪੈ ਜਾਣਾ ਕਿ ਉਹ ਉਹ ਦ੍ਰਿੜਤਾ ਕਰ ਬੈਠੀ ਹੈ ਕਿ ਮੈਂ ਆਪਣੇ ਬਾਪ ਲਈ ਖੇਡਣਾ। ਤੇ ਮੈਂ ਕਿਹਾ ਜੇ ਮੇਰੇ ਨਾਲ ਖੇਡਣਾ ਫਿਰ ਮੇਰੀ ਪੱਗ ਦਾ ਸਵਾਲ ਹੈ, ਫਿਰ ਇਹ ਗੱਲ ਪ੍ਰਚਲਿਤ ਹੋਊਗੀ ਔਰ ਹੋ ਵੀ ਰਹੀ ਹੈ। ਸੋ I think ਉਹਨੇ ਉਹਦੇ 'ਚ ਇੱਕ ਇਨਸਟਿੰਕਟ ਹੈਗੀ ਹੈ, she is a very strong fearless girl. ਉਹਦੇ ਬਾਲ ਵੱਜਦਾ ਰੋਂਦੀ ਨਹੀਂ, ਉਹ ਸੀਸੀ ਵੀ ਨਹੀਂ ਕਰਦੀ। ਘਰੇ ਜਾ ਕੇ ਭਾਵੇਂ ਕਮਰੇ ਕੁੰਡੀ ਲਾ ਕੇ, ਉਹਦੀ ਮਾਂ ਦੱਸਦੀ ਸੀ ਪਰਸੋਂ ਰੋ ਰਹੀ ਸੀ, ਬਾਲ ਵੱਜਿਆ ਸ਼ੋਲਡਰ ਤੇ, ਸ਼ੋਲਡਰ ਸੁੱਜਿਆ ਪਿਆ, ਨੀਲਾ ਹੋਇਆ, ਗੋਡੇ ਤੇ ਵੱਜਿਆ, ਕੋਈ ਗੱਲ ਨਹੀਂ। ਸੋ I think ਇਦਾਂ ਹੀ ਵੱਜ ਵੱਜ ਕੇ ਵੱਜ ਵੱਜ ਕੇ ਫੌਜੀ ਬਣਦਾ। ਟ੍ਰੇਨਿੰਗ ਜਿਹੜੀ ਕਮਾਂਡੋਜ਼ ਦੀ ਹੁੰਦੀ ਹੈ, ਉਹੀ ਟ੍ਰੇਨਿੰਗ ਸਪੋਰਟਸਮੈਨ ਦੇ ਕ੍ਰਿਕਟਰਸ ਦੀ ਹੋਣੀ ਚਾਹੀਦੀ, ਮੈਂ ਬਲੀਵ ਕਰਦਾ।
ਮੈਂ ਨਾ ਤੁਹਾਡੀ ਵੀਡੀਓ ਦੇਖੀ ਸੀ ਇੱਕ, ਬੜੀ ਚੱਲੀ ਵੀ ਹੈ ਉਹ ਵੀਡੀਓ, ਜਿਹੜੀ ਤੁਹਾਡੀ ਬੇਟੀ ਜਦ ਆ ਰਹੀ ਹੈ, I think ਬਾਹਰਲੀ ਕੰਟਰੀ ਤੋਂ ਆ ਰਹੀ ਹੈ ਤੇ ਤੁਹਾਨੂੰ ਸਰਪ੍ਰਾਈਜ਼ ਦੇ ਰਹੀ ਹੈ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਬਿਲਕੁਲ ਮਤਲਬ ਤੁਸੀਂ ਰੋਏ ਨਹੀਂ, ਇਮੋਸ਼ਨਲੀ ਹੋਏ, ਤੁਸੀਂ ਬੜੇ ਗ੍ਰੈਂਡ welcome ਕੀਤਾ, ਫਿਰ ਤੁਸੀਂ ਪਰੌਂਠਾ ਖਾ ਰਹੇ ਹੋ, ਨਾਲ ਬਹਿ ਕੇ ਗੱਲਾਂ ਕਰ ਰਹੇ ਹੋ। ਤੇ ਉਹ ਉਸ ਤਰੀਕੇ ਦਾ ਮਿਜ਼ਾਜ ਹਮੇਸ਼ਾ ਤੋਂ ਇਹੋ ਜਿਹਾ ਤੁਹਾਡਾ ਰਿਹਾ ਬੇਟੀ ਦੇ ਨਾਲ ਕਿ ਬੇਟੀ ਨੂੰ ਜਿਹੜਾ ਮੈਂ ਜਿਵੇਂ ਯੂਵੀ ਨੂੰ ਟ੍ਰੇਨ ਕੀਤਾ ਸੀ ਉਸੇ ਤਰੀਕੇ ਨਾਲ ਟ੍ਰੇਨ ਕਰਨਾ ਹੈ, ਜਾਂ ਹੁਣ ਕ੍ਰਿਕਟ ਵੇਲੇ ਜਿਹੜਾ ਹੈਗਾ ਇਹੋ ਜਿਹਾ ਰਿਹਾ?
ਚਲੋ, ਮੇਰਾ ਸਾਰਾ ਸਵਾਲ ਸਾਰੀ ਦੁਨੀਆ ਦੇ ਮਾਂ ਪਿਓ ਨੂੰ ਹੈ।
ਦੱਸੋ, ਕੁੜੀ ਤੇ ਮੁੰਡੇ 'ਚ ਕੀ ਫਰਕ ਹੈ? A woman is more powerful than a man. ਮੈਂ ਇੱਕ ਬੁੱਕ ਹੈ, ਪੜ੍ਹਿਓ ਤੁਸੀਂ ਉਹਨੂੰ, The Power of the Woman. ਮੈਂ ਔਰਤਾਂ ਨੂੰ ਉਦਾਂ ਹੀ ਟਰੀਟ ਕਰਦਾ ਜਿੱਦਾਂ ਬੰਦਿਆਂ ਨੂੰ ਟਰੀਟ ਕਰਦਾ, ਕਿਉਂਕਿ ਉਹਨਾਂ 'ਚ ਵੀ ਉਨੀ ਜਾਨ ਹੈ, ਉਨੀ ਗੱਲ ਹੈ। ਸਿਰਫ ਸਾਡੇ ਦੇਸ਼ ਦੇ ਵਿੱਚ ਇਹ ਚੱਲਦੀ ਆ ਰਹੀ ਹੈ ਪਰੰਪਰਾ ਕਿ ਆ ਗਈ ਜੀ ਕੁੜੀ ਜਾਂ ਜਨਾਨੀ, ਉਹ ਤੋਂ ਰੋਟੀ ਬਣਾ ਲਓ, ਸਫਾਈਆਂ ਕਰਾ ਲਓ, ਉਹਨੂੰ ਗਾਲਾਂ ਕੱਢ ਲਓ, ਉਹਨੂੰ ਉਹਦੇ ਡਾਹ ਦਿਓ ਚੁੱਲ੍ਹੇ ਥੱਲੇ, ਤੇ ਬੰਦਾ ਕਹਿੰਦਾ ਮੌਜ ਕਰਦਾ ਕਿਉਂਕਿ ਮੈਂ ਬੰਦਾ। ਇਸ ਤਰ੍ਹਾਂ ਨਹੀਂ ਹੈ। ਮੈਂ ਟਰੀਟ ਕਰਦਾ ਇਕੁਅਲ। ਰੱਬ ਨੇ ਦੋਨੋਂ ਬਰਾਬਰ ਬਣਾਏ ਨੇ ਔਰ ਟਰੀਟਮੈਂਟ ਵੀ ਦੋਨਾਂ ਦੀ ਬਰਾਬਰ ਹੀ ਹੋਣੀ ਚਾਹੀਦੀ ਹੈ। ਮੈਂ ਇੰਡੀਅਨ ਟੀਮ ਦੀ ਕੁੜੀਆਂ ਨੂੰ ਇੱਕ ਵਾਰੀ ਸੁਨੇਹਾ ਭੇਜਿਆ ਸੀ ਇਹਨਾਂ ਦੇ ਮੈਨੇਜਰ ਨੂੰ, ਮੈਂ ਕਿਹਾ ਇਹਨੂੰ ਮੁੰਡਿਆਂ ਨਾਲ ਖਿਲਾਇਆ ਕਰੋ। ਤੇ ਉਹ ਤਾਨੀਆ ਭਾਟੀਆ ਮੁੰਡਿਆਂ 'ਚ ਹੀ ਖੇਡਦੀ ਸੀ, ਡੀਏਵੀ ਸਕੂਲ ਮੇਰੇ ਕੋਲ। ਤੇ ਜਦ ਛੋਟੀ ਸੀ ਖੇਡ ਰਹੀ ਸੀ, ਬੈਟਿੰਗ ਕਰ ਰਹੀ ਸੀ, ਯੂਵੀ ਕਹਿੰਦਾ, "ਪਾਪਾ, ਇਹ ਮੁੰਡਾ ਬੜਾ ਸੋਹਣਾ ਖੇਡਦਾ।" ਮੈਂ ਕਿਹਾ, "ਮੁੰਡਾ ਨਹੀਂ, ਕੁੜੀ ਹੈ, ਦੱਸੀ ਨਾ ਕਿਸੇ ਨੂੰ।" She grew in the boys. Amy, my daughter, she will grow in the boys. She will play with the boys. She will compete with the boys. She will play against the boys. ਤਾਂ ਸਵਾਦ।
ਕੁਝ ਆਬਜ਼ਰਵੇਸ਼ਨ ਕੀਤੀ ਤੁਸੀਂ ਕਿ ਪੇਸ ਬੋਲਿੰਗ ਤੇ ਵਧੀਆ ਖੇਡ ਰਹੀ ਹੈ ਬੇਟੀ ਜਾਂ ਫਿਰ ਸਪਿਨ ਤੇ ਅੱਛਾ ਵਧੀਆ ਖੇਡਦੀ ਹੈ, ਹੱਲੇ ਕਿਸ ਤਰੀਕੇ ਦੀ ਬੈਟਸਮੈਨ ਬਣ ਰਹੀ ਹੈ?
ਦੇਖੋ, ਕੁਝ ਚੀਜ਼ਾਂ ਤੁਹਾਡੇ ਨਾ ਇਨਬੋਰਨ ਹੁੰਦੀਆਂ ਨੇ। ਰੱਬ ਦੀ ਕਰਾਮਾਤ ਇਹੋ ਜਿਹੀ ਹੈ, ਤੁਸੀਂ ਕਰਾਮਾਤਾਂ ਬਾਰੇ ਸੁਣਿਆ ਹੋਣਾ, ਐਮੀ ਵੀ ਇੱਕ ਕਰਾਮਾਤ ਹੈ। ਮੈਂ ਹੈਰਾਨ ਇਸ ਗੱਲ ਤੇ ਹਾਂ, ਸ਼ੌਕਡ ਹਾਂ ਰਾਦਰ, ਪਰ ਬੜਾ ਹਜਮ ਨਹੀਂ ਹੁੰਦੀ ਗੱਲ ਕਿ ਪੰਦਰਾਂ ਦਿਨਾਂ ਦੇ ਵਿੱਚ ਉਹ ਐ ਖੇਡ ਰਹੀ ਹੈ ਜਿਵੇਂ ਕੋਈ ਬਹੁਤ ਸੀਜ਼ਨਡ ਪਲੇਅਰ ਖੇਡਦਾ। She pick up things very fast. ਜੋ ਮੈਂ ਕਹਿੰਦਾ ਉਹਨੂੰ ਪਤਾ ਲੱਗਦਾ ਹੈ। ਮੇਰੇ ਨਾਲ ਇੱਕ ਦੋ ਕੋਚਿਸ ਹੈਗੇ ਬੜੇ ਚੰਗੇ ਜਿਹੜੇ ਨਾਲ ਮੇਰੀ ਮਦਦ ਕਰ ਰਹੇ, ਪਰ ਉਹਦੇ ਬਲੱਡ 'ਚ ਹੈਗੀ ਹੈ। ਅਦਰਵਾਈਜ਼ ਜਿਸ ਕੁੜੀ ਨੇ ਕਦੇ ਬੈਟ ਨਾ ਫੜਿਆ ਹੋਵੇ ਔਰ ਵੀਹ ਇੱਕੀ ਸਾਲ ਦੀ ਹੋ ਗਈ ਹੋਵੇ, ਉਹ ਪੰਦਰਾਂ ਦਿਨਾਂ 'ਚ ਇਸ ਫਲੋ 'ਚ ਖੇਡ ਰਹੀ ਹੈ, ਤੇ ਜੋ ਪੰਦਰਾਂ ਦਿਨਾਂ 'ਚ ਇਸ ਤਰ੍ਹਾਂ ਖੇਡ ਰਹੀ ਹੈ ਤੇ ਇੱਕ ਸਾਲ ਦੇ ਵਿੱਚ ਤਾਂ ਉਹ ਦਰਵਾਜ਼ੇ ਪਾੜ ਦੇਗੀ।
ਲੱਗਦਾ ਟੈਨਿਸ ਦਾ ਵੀ ਇਫੈਕਟ ਹੈਗਾ, ਕਿਉਂਕਿ ਐਂ ਹੀ ਖੇਡਦੇ ਆ ਉਸ 'ਚ ਵੀ।
You are right, ਗੱਲ ਆ ਹੈ। ਸ਼ਾਇਦ ਉਹ ਟੈਨਿਸ ਦੀ ਹੀ ਗੱਲ ਹੈ ਕਿ ਉਹ ਅਜੇ ਵੀ ਗੁੱਡ ਲੈਂਥ ਬਾਲ ਨੂੰ ਇੱਥੋਂ ਮਾਰ ਦਿੰਦੀ ਹੈ ਪੁੱਲ। ਸੋ ਮੈਂ ਤੁਹਾਡੀ ਗੱਲ ਨਾਲ ਐਗਰੀ ਕਰਦਾ, ਟੈਨਿਸ ਨੇ ਉਹਨੂੰ ਸ਼ਾਇਦ ਫਿਟਨੈਸ ਔਰ ਉਹ ਚੀਜ਼ਾਂ ਦਿੱਤੀਆਂ ਨੇ ਜਿਹੜੀਆਂ ਕ੍ਰਿਕਟ ਨੂੰ ਬਿਲੋਂਗ ਕਰਦੀ ਹੈ।
ਮਤਲਬ ਇਹ ਕਹਿ ਸਕਦੇ ਹਾਂ ਕਿ ਇੰਜਨ ਤੁਸੀਂ ਬਣਾਉਣਾ, ਪਟਰੀ ਟੈਨਿਸ ਨੇ ਬਣਾਤਾ, ਹੁਣ ਬਸ ਭੱਜਣਾ ਕਰੀਅਰ ਵੱਲ, ਕ੍ਰਿਕਟ ਵੱਲ, ਭਜਾਉਣ ਵਾਲੇ ਵੀ ਤੁਸੀਂ ਹੋ।
ਭਜਾਉਣ ਵਾਲਾ ਵੀ ਤਾਂ ਚਾਹੀਦਾ ਨਾ। ਭਜਾਉਣ ਵਾਲਾ ਤਾਂ ਹੀ ਹੈ ਜੇ ਉਹ ਰਿਅਲਾਈਜ਼ ਕਰਾਵੇ ਉਸ ਬੰਦੇ ਨੂੰ ਕਿ ਜੋ ਕੁਝ ਮੈਂ ਕਰ ਰਿਹਾ ਤੇਰੇ ਵਾਸਤੇ ਕਰ ਰਿਹਾ। ਅੱਜ ਯੂਵੀ ਬਣਿਆ, ਬੜੀਆਂ ਗੱਲਾਂ ਜੀ, ਡਰੈਗਨ ਸਿੰਘ ਜੀ, ਹਿਟਲਰ ਜੀ, ਫਲਾਨਾ, ਦੁਨੀਆ ਬੜਾ ਕੁਝ ਬੋਲਦੀ ਹੈ, ਤੇ ਜਿਹੜੀ ਸ਼ੋਹਰਤ ਹੈ ਉਹ ਵੀ ਉਹ ਮਾਣ ਰਿਹਾ, ਪੈਸਾ ਵੀ ਉਹਦਾ, ਸ਼ੋਹਰਤ ਵੀ ਉਹਦੀ, ਜੈ ਜੈਕਾਰ ਵੀ ਉਹਦੀ। ਪਿਓ ਦੀ ਜੈ ਜੈਕਾਰ ਨਾਲ ਤਾਂ ਹੈ ਕਿਉਂਕਿ ਪਿਓ ਨੇ ਖੂਨ ਪਸੀਨਾ ਬਹਾਇਆ। ਜੋ ਕੁਝ ਵੀ ਮੈਂ ਆਪਣੀ ਬੇਟੀ ਵਾਸਤੇ ਕਰ ਰਿਹਾ ਉਹਦੇ ਵਾਸਤੇ ਹੈ, ਮੈਂ ਆਪਣੇ ਵਾਸਤੇ ਨਹੀਂ ਕਰ ਰਿਹਾ। ਇੱਕ ਮਿਸਾਲ ਪੈਦਾ ਕਰਨਾ ਚਾਹੁੰਦਾ ਕਿ ਇੱਕ ਧੀ ਵੀ ਬੰਦਿਆਂ ਨਾਲ ਕੰਪੀਟ ਮੁੰਡਿਆਂ ਨਾਲ ਕਰ ਸਕਦੀ ਹੈ, ਬਸ ਇੰਨੀ ਗੱਲ।
ਯੋਗਰਾਜ ਜੀ, ਇੱਕ ਬੜੀ ਨਾ ਇੰਪੋਰਟੈਂਟ ਗੱਲ ਹੈ, ਕ੍ਰਿਕਟਰ ਬਣ ਜਾਂਦੇ ਨੇ ਪਰ ਇੱਕ ਰਾਈਟ ਟਰੈਕ ਨਹੀਂ ਮਿਲਦਾ, ਇੱਕ ਰਾਈਟ ਗਾਈਡ ਨਹੀਂ ਮਿਲਦਾ ਕਿ ਅੱਗੇ ਫਿਰ ਟੀਮ ਇੰਡੀਆ 'ਚ ਕਿਵੇਂ ਜਾਣਾ ਹੈ, ਕਿਉਂਕਿ ਬਹੁਤ ਸਾਰੀ ਲੈਵਲਸ ਹੁੰਦੇ ਨੇ, ਉਹ ਲੈਵਲਸ ਫਿਰ ਕਿਵੇਂ ਜਿਹੜਾ ਹੈ ਉਹ ਕੰਪੀਟ ਕਰਵਾਓਗੇ?
ਨਹੀਂ ਨਹੀਂ ਨਹੀਂ, ਇਹ ਸਭ ਬਹਾਨੇ ਨੇ, ਇਹ ਸਭ ਗੱਲਾਂ ਨੇ। ਪੋਲਿਟਿਕਸ ਕਿਹਦੇ ਵਾਸਤੇ ਬਣੀ ਹੈ? ਜਿਹਦੇ 'ਚ ਉੱਨੀ ਵੀਹ ਦਾ ਫਰਕ ਹੈ।
ਚ ਜੀਤ 'ਚ ਫਰਕ ਹੀ ਉੱਨੀ ਤੇ ਚਾਲੀ ਦਾ ਹੈ, ਉਹਨੂੰ ਪੋਲਿਟਿਕਸ ਕੁਝ ਕਹਿ ਸਕਦੀ ਹੈ? ਜਦ ਤੁਸੀਂ ਜਾਣਾ ਦੋ ਸੌ ਢਾਈ ਸੌ ਕਰਨਾ ਹਰ ਇਨਿੰਗ 'ਚ, ਹਰ ਮੈਚ 'ਚ ਪੰਜ ਵਿਕਟਾਂ ਕੱਢਣੀਆਂ, ਫਲਾਈਂਗ ਕੈਚਸ ਫੜਨੇ, ਤੁਹਾਨੂੰ ਕੋਈ ਕੱਢ ਦੂਗਾ? ਮੈਂ ਤਾਂ ਯੂਵੀ ਦੀ ਸਿਫਾਰਿਸ਼ ਕੀਤੀ ਨਹੀਂ ਕਿਸੇ ਨੂੰ, ਉਹਨੂੰ ਤਾਂ ਆਪ ਚੱਕ ਕੇ ਲੈ ਕੇ ਗਏ ਹਨੂਮੰਤ ਸਿੰਘ ਹੋਣੀ, ਇਹ ਜਿੰਨੇ ਵੀ ਸਿਲੈਕਟਰ ਸੀ। ਉਹ ਇੰਡੀਆ ਖਿਲਾ ਰਹੀ ਸੋਲਾਂ ਸਾਲ ਦੀ ਉਮਰ 'ਚ ਉਹਨੂੰ। ਮੈਂ ਕਹਿੰਦਾ ਦੋ ਸਾਲ ਹੋਰ ਫਿਰ ਖਿਡਾਵਾਂਗੇ। ਸੋ ਕੁਐਸਚਨ ਇਹ ਹੈ ਕਿ ਤੁਹਾਡੀ ਅਬਿਲਿਟੀ ਇੰਨੀ ਬਣਾਓ ਕਿ ਤੁਹਾਨੂੰ ਕਿਸੇ ਦੀ ਲੋੜ ਨਾ ਪਵੇ, ਤੁਹਾਨੂੰ ਲੋਕ ਕਹਿਣ ਭਾਈ ਮੈਨੂੰ ਇਹ ਬੰਦਾ ਚਾਹੀਦਾ। ਸਚਿਨ ਤੇਂਦੁਲਕਰ ਨੂੰ ਕਿਸੇ ਦੀ ਲੋੜ ਸੀ ਸਿਫਾਰਿਸ਼ ਦੀ? ਨਾ ਯੂਵੀ ਨੂੰ ਲੋੜ ਸੀ ਜਾਂ ਧੋਨੀ ਨੂੰ ਲੋੜ ਸੀ? ਨਾ। ਦੇ ਵਰ ਸੋ ਗੁੱਡ ਕਿਉਂਕਿ ਉਹਨੂੰ ਆਟੋਮੈਟਿਕਲੀ ਸਿਲੈਕਟਰ ਨੂੰ ਸਿਲੈਕਟ ਕਰਨਾ ਪੈਂਦਾ। ਸੋ I think abilities ਐਡੀ ਵੱਡੀ ਬਣਾ ਲਓ ਆਪਣੀ ਕਿ ਤੁਹਾਨੂੰ ਕਿਸੇ ਦੀ ਲੋੜ ਹੀ ਨਾ ਪਵੇ, ਜੋ ਤੁਹਾਨੂੰ ਦੇਖੇ ਭਾਈ ਇਹ ਮੈਨੂੰ ਚਾਹੀਦਾ।
ਬਿਲਕੁਲ, ਬਹੁਤ ਵਧੀਆ ਗੱਲ ਹੈ। ਇਹ ਤਾਂ ਆਪਣੇ ਆਪ 'ਚ ਸੈਂਸੇਸ਼ਨ ਹੈ ਕਿ ਤੁਹਾਡੀ ਬੇਟੀ, ਜਿਵੇਂ ਯੁਵਰਾਜ ਸਿੰਘ ਖੇਡ ਰਿਹਾ ਸੀ, ਪਰ ਮਜ਼ੇਦਾਰ ਗੱਲ ਇਹ ਕਿ ਉਹ ਮੀਡੀਆ 'ਚ ਨਹੀਂ ਆ ਰਹੇ। ਕਿਉਂ? ਕਿਉਂਕਿ ਉਹ ਕਹਿ ਰਹੇ ਨੇ ਮੈਂ ਫੋਕਸ ਕਰਨਾ ਕ੍ਰਿਕਟ ਤੇ। ਸਹੀ ਕਹਿ ਰਿਹਾ ਜੀ ਮੈਂ?
ਉਹ ਕਹਿੰਦੀ ਮੈਂ ਡੈਡ ਗੱਲ ਨਹੀਂ ਕਰਨੀ, ਹਾਲਾਂਕਿ ਬਹੁਤ ਸਾਰੇ ਚੈਨਲਸ ਵਾਲੇ ਆਉਂਦੇ। ਮੈਂ ਕਿਹਾ ਬੇਟਾ ਦੇਖ, ਆਉਂਦੇ ਨੇ ਤੇਰੇ ਕੋਲ, you should respect them, you should honour them. ਤੂੰ ਉਹਨੂੰ ਦੱਸ ਸਕਦੀ ਹੈ ਕਿ ਜੀ ਮੈਂ ਕੁਝ ਨਹੀਂ ਬੋਲ ਬੋਲਣਾ, ਮੈਨੂੰ ਬੜੀ ਸ਼ਾਇ ਹੈ ਉਹ, ਡੈਡ ਜੋ ਕਹਿਣਾ ਤੁਸੀਂ ਕਹਿ ਦਿਓ। ਹਾਲਾਂਕਿ ਅਸੀਂ ਉੱਥੇ ਨੈਟ ਪ੍ਰੈਕਟਿਸ ਕਰ ਰਹੇ ਸੀ, ਬਹੁਤ ਚੈਨਲਸ ਵਾਲੇ ਆਏ ਐਂਡ I welcome them, ਕਿਉਂਕਿ ਆਉਂਦੇ ਆ ਸਾਰੇ, ਆਉਣਾ ਵੀ ਚਾਹੀਦਾ। ਪਰ ਮੈਂ ਸਮਝਦਾ ਹਾਂ ਤੁਹਾਡੀ ਸਾਰਿਆਂ ਦੀ ਜਿਹੜੀ ਆਪਾਂ ਇਕੱਠੇ ਹੋ ਕੇ ਕੰਮ ਕਰਾਂਗੇ ਤੇ ਇੱਕ ਬਹੁਤ ਵੱਡਾ ਫੀਮੇਲ ਸਪੋਰਟਸਮੈਨ ਕ੍ਰਿਕਟਰ ਪੈਦਾ ਹੋ ਸਕਦਾ ਇਸ ਦੇਸ਼ ਦੇ ਵਿੱਚ, ਬਣ ਸਕਦਾ। ਫਰਕ ਸਿਰਫ ਇੰਨਾ ਹੀ ਹੈ ਕਿ ਮੈਂ ਪੰਦਰਾਂ ਸਾਲ ਲੇਟ ਆਇਆ ਐਮੀ ਨਾਲ, ਤੇ ਮੈਂ ਪੰਦਰਾਂ ਸਾਲ ਕਵਰ ਕਰਨ ਦੀ ਕੋਸ਼ਿਸ਼ ਕਰ ਰਿਹਾ ਆਉਣ ਵਾਲੇ ਪੰਜ ਸਾਲਾਂ 'ਚ।
ਯੁਵਰਾਜ ਸਿੰਘ ਨੇ ਕਈਆਂ ਨੂੰ ਇਨਸਪਾਇਰ ਕੀਤਾ, ਹੁਣ ਤੁਹਾਡੀ ਬੇਟੀ ਵੀ ਇਨਸਪਾਇਰ ਕਰਨ ਜਾ ਰਹੀ ਹੈ ਅੱਗੇ।
ਜ਼ਿੰਦਗੀ ਤਾਂ ਇਸੇ ਕਰਕੇ ਰੱਬ ਨੇ ਦਿੱਤੀ ਹੈ ਕਿ ਕੁਝ ਕਰੋ ਤੇ ਲੋਕਾਂ ਨੂੰ ਇਨਸਪਾਇਰ ਕਰੋ, ਲੋਕਾਂ ਨੂੰ ਗਲੇ ਲਾਓ, ਲੋਕਾਂ ਵਾਸਤੇ ਕੁਝ ਕਰੋ ਔਰ ਐਸੀ ਮਿਸਾਲ ਬਣੋ ਕਿ ਲੋਕ ਤੁਹਾਨੂੰ ਫੋਲੋ ਕਰਨ। ਇਹੀ ਜ਼ਿੰਦਗੀ।
ਬਿਲਕੁਲ। ਅੱਛਾ, ਯੁਵਰਾਜ ਸਿੰਘ ਨਾਲ ਵੀ ਕੋਈ ਟਿਪਸ ਲੈਂਦੇ ਰਹਿੰਦੇ ਨੇ ਉਹ ਕਿ ਕਿਸ ਤਰੀਕੇ ਨਾਲ ਕ੍ਰਿਕਟ ਖੇਡਣੀ ਹੈ ਜਾਂ ਨਹੀਂ, ਇਹੋ ਜਿਹਾ ਕੁਝ?
ਯੂਵੀ ਦਾ ਫੋਨ ਆਇਆ, ਕਹਿੰਦਾ ਤੂੰ ਆਪਣੀ ਮਰਜ਼ੀ ਨਾਲ ਖੇਡ ਰਹੀ ਹੈ ਕਿ ਤੇਰੇ ਨਾਲ ਧੱਕਾ ਹੋ ਰਿਹਾ? ਮੈਂ ਮੈਨੂੰ ਮੈਨੂੰ ਐਵੇਂ ਦੱਸਿਆ ਕਿ ਵੀਰ ਐਂ ਕਹਿੰਦਾ ਸੀ।
ਕਿਉਂਕਿ ਤੁਸੀਂ ਮਸ਼ਹੂਰ ਹੋ ਧੱਕੇ ਲਈ।
ਮੈਂ ਕਿਹਾ ਤੂੰ ਕੀ ਜਵਾਬ ਦਿੱਤਾ? ਮੈਂ ਕਿਹਾ ਹੁਣ ਅੱਗੇ ਫੋਨ ਆਊਗਾ ਪਤਾ ਹੀ ਕਹੀਂ ਤੂੰ ਵੀ ਪਿਓ ਵਾਸਤੇ ਖੇਡਦਾ ਸੀ ਤੇ ਮੈਂ ਵੀ ਪਿਓ ਵਾਸਤੇ ਖੇਡਣਾ ਚਾਹੁੰਦੀ ਹਾਂ। ਸੋ ਸੋ I think ਉਹ ਜਿਹੜਾ ਧੱਕਾ ਲਫ਼ਜ਼ ਹੈ ਨਾ, ਉਹ ਸ਼ਾਇਦ ਐਦਾਂ ਹੀ ਕਰਨਾ ਪੈਂਦਾ।
ਤੁਸੀਂ ਤੁਸੀਂ ਤੁਹਾਡਾ ਗਾਣਾ ਮਤਲਬ ਮਸ਼ਹੂਰ ਹੈ ਤੁਹਾਡੇ ਲਈ ਕਿ ਧੱਕਾ ਚੱਲਦਾ ਹੈ।
ਧੱਕੇ ਬਗੈਰ ਕੁਝ ਵੀ ਨਹੀਂ ਹੁੰਦਾ, ਧੱਕੇ ਬਗੈਰ ਦੇਸ਼ ਨਹੀਂ ਚੱਲਦਾ, ਧੱਕੇ ਬਗੈਰ ਕੁਝ ਵੀ ਨਹੀਂ ਚੱਲਦਾ। ਜੇ ਤੁਸੀਂ ਡਿਸਪਲਿਨ ਕ੍ਰੀਏਟ ਕਰਨਾ ਹੈ ਤਾਂ you have to be a leader. A great leaders make a nation, great leaders make everything.
ਬਹੁਤ ਬਹੁਤ ਧੰਨਵਾਦ ਸਰ ਸਾਡੇ ਨਾਲ ਗੱਲ ਕਰਨ ਲਈ, ਤੇ ਅਸੀਂ ਵੀ ਜ਼ਰੂਰ ਦੇਖਾਂਗੇ ਅਗਲੇ ਦੋ ਸਾਲ 'ਚ, ਜਿਵੇਂ ਤੁਸੀਂ ਕਿਹਾ ਕਿ ਤੁਹਾਡੀ ਬੇਟੀ ਅਮਰਜੋਤ ਕੌਰ ਜਿਹੜੀ ਆ ਉਹ ਇੰਡੀਅਨ ਕ੍ਰਿਕਟ ਟੀਮ 'ਚ ਜਿਹੜਾ ਹੈ ਉਹ ਤੁਹਾਡਾ ਵੀ ਨਾਂ ਰੋਸ਼ਨ ਕਰੇ, ਯੁਵਰਾਜ ਸਿੰਘ ਦਾ ਨਾਂ ਰੋਸ਼ਨ ਕਰੇ, ਪਰ ਨਾਲ ਦੇ ਨਾਲ ਪੂਰੇ ਦੇਸ਼ ਦਾ ਨਾਂ ਰੋਸ਼ਨ ਕਰੇ। ਇਹ ਜਲਦ ਅਸੀਂ ਜ਼ਰੂਰ ਦੇਖਾਂਗੇ।
ਤੁਸੀਂ ਸਾਰੇ ਦੁਆ ਕਰਿਓ ਜੀ, ਤੁਹਾਡੀਆਂ ਦੁਆਵਾਂ, ਤੁਹਾਡਾ ਆਸ਼ੀਰਵਾਦ, ਵਾਹਿਗੁਰੂ ਦੀ ਕਿਰਪਾ ਤੇ ਮੇਰਾ ਖਿਆਲ ਆਪਾਂ ਕੋਈ ਨਾ ਕੋਈ ਚਮਤਕਾਰ ਇੱਕ ਹੋਰ ਕਰ ਦਿਆਂਗੇ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਇਹ ਸੀਗੇ ਯੋਗਰਾਜ ਸਿੰਘ ਸਾਡੇ ਨਾਲ, ਤੇ ਤੁਸੀਂ ਦੇਖਦੇ ਰਹੋ Daily Post Punjab Haryana Himachal. ਸਤਿ ਸ਼੍ਰੀ ਅਕਾਲ।